ਓਏ ਇਹ ਕਾਂਗਰਸ ਪਾਰਟੀ ਵਾਲਿਓ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਪੰਜਾਬ 'ਚ ਦੁਬਾਰਾ ਅੱਗ ਲੱਗੀ ਆ ਮੇਰੇ ਭਰਾਵੋ। ਅੱਜ ਕਿਸੇ ਕੋਲ ਕਿਤੇ ਪਤਾ ਨਹੀਂ ਕਦੋਂ ਗੈਂਗਸਟਰ ਕਦੋਂ ਗੋਲੀ ਚਲਾ ਦੇ। ਹਰ ਮੁਹੱਲੇ ਦੇ ਵਿੱਚ ਚਿੱਟਾ ਵਿਕ ਰਿਹਾ। ਜਿਹੜੇ ਯੂਪੀ ਵਰਗੇ ਸੂਬੇ ਸਾਡੋਂ ਪਿੱਛੇ ਸੀ, ਅੱਜ ਉਹ ਸੂਬੇ ਅਸਮਾਨ ਤੇ ਪਹੁੰਚ ਗਏ। ਅੱਜ ਕਿਸੇ ਵੀ ਪਿੰਡ 'ਚ ਗੱਲ ਕਰ ਲਓ, ਉਹ ਕਹਿੰਦੇ ਜੀ ਸਾਨੂੰ ਮੋਦੀ ਸਾਹਿਬ ਚਾਹੀਦੇ ਆ, ਸਾਨੂੰ ਬੀਜੇਪੀ ਚਾਹੀਦੀ ਆ। ਅੱਜ ਇੱਕ ਗੱਲ ਮੇਰੇ ਪੰਜਾਬੀਓ ਸਮਝੋ, ਇੱਕ ਗੱਲ ਮੇਰੀ ਸੁਣ ਲਓ, ਕਿਉਂਕਿ ਮੈਂ ਵੀ ਜੇ ਤੁਹਾਡੇ ਮੂਹਰੇ ਖੜਾ ਅੱਜ ਇਸ ਪੰਜਾਬ 'ਚ, ਜਦ ਪੰਜਾਬ ਦੇ ਵਿੱਚ ਹਨੇਰੀ ਵਗ ਰਹੀ ਸੀ, ਖੂਨ ਵਹਿ ਰਿਹਾ ਸੀ, ਤਾਂ ਉਦੋਂ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਨੇ ਆਪਣੇ ਖੂਨ ਦਾ ਟੁਕੜਾ ਟੁਕੜਾ, ਸਰੀਰ ਦਾ ਟੁਕੜਾ ਟੁਕੜਾ ਕਰਾ ਕੇ ਇਹ ਪੰਜਾਬ ਨੂੰ ਅਮਨ ਸ਼ਾਂਤੀ ਦਿੱਤੀ। ਅੱਜ ਉਸੇ ਤਰੀਕੇ ਨਾਲ ਅੱਜ ਪੰਜਾਬ 'ਚ ਦੁਬਾਰਾ ਅੱਗ ਲੱਗੀ ਆ ਮੇਰੇ ਭਰਾਵੋ। ਅੱਜ ਕਿਸੇ ਕੋਲ ਕਿਤੇ ਪਤਾ ਨਹੀਂ ਕਦੋਂ ਗੈਂਗਸਟਰ ਕਦੋਂ ਗੋਲੀ ਚਲਾ ਦੇ। ਹਰ ਮੁਹੱਲੇ ਦੇ ਵਿੱਚ ਚਿੱਟਾ ਵਿਕ ਰਿਹਾ। ਅੱਜ ਫਾਈਨੈਂਸ਼ੀਅਲ ਐਮਰਜੈਂਸੀ ਲੱਗੀ ਆ। ਅੱਜ ਇੱਕ ਕੌੜੀ ਵੀ ਸਾਡੀ ਸਰਕਾਰ ਕੋਲ ਹੈ ਨਹੀਂ। ਅੱਜ ਜ਼ਹਿਰ ਖਾਣ ਨੂੰ ਵੀ ਪੈਸਾ ਸਾਡੇ ਪੰਜਾਬ ਕੋਲ ਹੈ ਨਹੀਂ। ਕੱਲੇ ਕੱਲੇ ਪਿੰਡ 'ਚ ਗੱਲ ਕਰੋ, ਕੱਲੇ ਕੱਲੇ ਸ਼ਹਿਰ ਦੀ ਗਲੀ 'ਚ ਗੱਲ ਕਰੋ, ਹਰੇਕ ਬੰਦਾ ਚਾਹੁੰਦਾ ਵੀ ਕੇਂਦਰ ਦੀ ਸਰਕਾਰ, ਮੋਦੀ ਜੀ ਦੀ ਸਰਕਾਰ ਤੋਂ ਬਗੈਰ, ਸਾਡੀ ਮਦਦ ਤੋਂ ਬਗੈਰ ਸਾਡਾ ਪੰਜਾਬ ਨਹੀਂ ਬਚ ਸਕਦਾ। ਮੈਂ ਇੱਕ ਮੈਸੇਜ, ਸੰਦੇਸ਼ ਦੇਣਾ ਚਾਹੁੰਦਾ ਇਸ ਮੰਚ ਤੋਂ। ਬੀਜੇਪੀ ਦੀ ਸਰਕਾਰ ਹਰ ਹਾਲ ਬਣ ਰਹੀ ਆ। ਬੀਜੇਪੀ ਦੀ ਸਰਕਾਰ ਮੱਧਿਆ ਪ੍ਰਦੇਸ਼, ਗੁਜਰਾਤ, ਰਾਜਸਥਾਨ, ਸਾਡੀ ਯੂਪੀ ਚੋਂ ਉਹ ਸਰਕਾਰ ਮੋਦੀ ਜੀ ਦੀ ਆਲਰੇਡੀ ਫੈਸਲਾ ਹੋ ਚੁੱਕਿਆ, ਬਣ ਰਹੀ ਆ। ਆਪਾਂ ਪੰਜਾਬ ਵਾਲੇ ਜਿਹੜਾ 10 ਸਾਲ ਦੇ ਵਾਂਝੇ ਆ, 10 ਸਾਲ ਦੇ ਆਪਾਂ ਮੋਦੀ ਦੇ ਅਸ਼ੀਰਵਾਦ ਤੋਂ ਬਗੈਰ ਪੰਜਾਬ ਜਿਹੜਾ ਉਹ ਕਰਜ਼ੇ 'ਚ ਡੁੱਬਿਆ ਪਿਆ। ਮੈਂ ਕੱਲੇ ਕੱਲੇ ਨੂੰ ਇਸ ਮੰਚ ਤੋਂ ਇਹ ਬੇਨਤੀ ਹੱਥ ਜੋੜ ਕੇ ਕਰਨੀ ਚਾਹੁੰਦਾ, ਮੇਰੇ ਭਰਾਵੋ, ਮੇਰੀਆਂ ਭੈਣਾਂ, ਮੇਰੀ ਮਾਤਾਓ, ਮੇਰੇ ਬਜ਼ੁਰਗੋ, ਇਸ ਵਾਰ ਪਹਿਲੀ ਵਾਰ ਕਮਲ ਦਾ ਫੁੱਲ ਉਹ ਇਸ ਵਾਰ ਪੰਜਾਬ 13 ਦੀਆਂ 13 ਸੀਟਾਂ ਤੇ ਲੜ ਰਿਹਾ। ਤੇ ਜੇ ਇਸ ਵਾਰ ਆਪਾਂ ਮੌਕਾ ਗੰਵਾਤਾ ਤੇ ਆਪਾਂ ਨੂੰ ਪੰਜਾਬ ਨੂੰ, ਇਸ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਨੂੰ, ਇਹ ਪੰਜਾਬ ਜਿਹੜਾ ਨਸ਼ੇ 'ਚ ਡੁੱਬ ਚੁੱਕਿਆ, ਪੰਜਾਬ ਜਿਹੜਾ ਖੂਨ ਦੀ ਹੋਲੀ 'ਚ ਡੁੱਬ ਚੁੱਕਿਆ, ਉਸ ਪੰਜਾਬ ਨੂੰ ਬਚਾ ਲਓ। ਉਸ ਪੰਜਾਬ ਨੂੰ ਬਚਾਉਣ ਦੀ ਜ਼ਿੰਮੇਵਾਰੀ ਤੁਸੀਂ ਚੱਕੀ ਆ। ਇਸ ਕਰਕੇ ਮੇਰੇ ਭਰਾਵੋ, ਮੈਂ ਭਾਵਨਾ 'ਚ ਮੈਂ ਕੋਈ ਜ਼ਿਆਦਾ ਗੱਲਾਂ ਨਹੀਂ ਕਰਦੀਆਂ, ਕਿਉਂਕਿ ਸਾਡੇ ਜਾਖੜ ਸਾਹਿਬ ਨੇ ਇਹ ਗੱਲਾਂ ਸਾਰੀਆਂ ਦੱਸਣੀਆਂ। ਅੱਜ ਸਾਤੋਂ ਪਿੱਛੇ ਜਿਹੜੇ ਯੂਪੀ ਵਰਗੇ ਸੂਬੇ ਸਾਡੋਂ ਪਿੱਛੇ ਸੀ, ਅੱਜ ਉਹ ਸੂਬੇ ਅਸਮਾਨ ਤੇ ਪਹੁੰਚ ਗਏ। ਅੱਜ ਕਿਸੇ ਵੀ ਪਿੰਡ 'ਚ ਗੱਲ ਕਰ ਲਓ, ਉਹ ਕਹਿੰਦੇ ਜੀ ਸਾਨੂੰ ਮੋਦੀ ਸਾਹਿਬ ਚਾਹੀਦੇ ਆ, ਸਾਨੂੰ ਬੀਜੇਪੀ ਚਾਹੀਦੀ ਆ, ਸਾਨੂੰ ਯੋਗੀ ਵਰਗੇ ਚੀਫ ਮਿਨਿਸਟਰ ਚਾਹੀਦੇ ਆ। ਕਿਉਂ ਕਹਿੰਦੇ ਆ? ਕਿਉਂਕਿ ਜਿਹੜਾ ਕੋਈ ਨਸ਼ਾ ਵੇਚਦਾ, ਜਿਹੜਾ ਕੋਈ ਚੋਰੀ ਕਰਦਾ, ਉਹਦੇ ਮੋਦੀ ਜੋਗੀ ਜੀ, ਉਹਦੇ ਹੱਥ ਸਲਾਮਤ ਨਹੀਂ ਰਹਿੰਦੇ, ਉਹਦੀ ਦੁਬਾਰਾ ਹਿੰਮਤ ਨਹੀਂ ਪੈਂਦੀ ਉਹ ਕਿਸੇ ਨੂੰ ਹੱਥ ਲਾ ਲਵੇ। ਜੋ ਕੱਲ ਮੋਦੀ ਸਾਹਿਬ ਨੇ ਧਾਰਮਿਕ ਗੱਲਾਂ ਕੀਤੀਆਂ, ਉਹ 550 ਸਾਲ ਤੋਂ ਸਾਡੇ ਰਾਮ ਜੀ, ਜੇ ਕਿਸੇ ਨੂੰ ਘਰੋਂ ਬਾਹਰ ਕੱਢ ਦਿੱਤਾ ਜਾਵੇ, ਇੱਕ ਵਰਗ ਸਾਡੇ ਰਾਮ ਜੀ ਦੇ ਉਸ ਭਵ ਮੰਦਰ ਤੇ ਕਬਜ਼ਾ ਕਰੀ ਬੈਠਾ ਸੀ, ਕਿਸੇ ਤੋਂ ਹਿੰਮਤ ਨਹੀਂ ਹੋਈ ਵੀ ਉਹ ਕਬਜ਼ਾ ਛਡਵਾ ਲੇ। ਰਾਮ ਜੀ ਦੀ ਕਿਰਪਾ ਕੀਤੇ ਹੋਈ? ਹੱਥ ਖੜੇ ਕਰਕੇ ਦੱਸੋ, ਰਾਮ ਜੀ ਦੀ ਕਿਰਪਾ ਕੀਤੇ ਹੋਈ? ਆਹ ਦੇਖੋ ਜੋਸ਼, ਮੋਦੀ ਜੀ ਤੇ ਕਿਰਪਾ ਹੋਈ ਤੇ ਅੱਜ ਉਹ ਰਾਮ ਮੰਦਰ, ਅੱਜ ਰਾਮ ਜੀ ਦਾ ਭਵ ਮੰਦਰ ਬਣਿਆ ਹੋਇਆ। ਅੱਜ ਜਦੋਂ ਉਹ ਇਹ ਕਾਂਗਰਸ ਪਾਰਟੀ ਵਾਲਿਓ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਉਹ ਜੇ ਕੋਈ ਰਾਮ ਮੰਦਰ, ਕੋਈ ਗੁਰਦੁਆਰੇ, ਕੋਈ ਮੰਦਰ, ਓਏ ਰਾਮ ਮੰਦਰ ਕਮੇਟੀ ਨੇ ਸੁਨੇਹਾ ਭੇਜਿਆ ਸੀ, ਤੁਹਾਨੂੰ ਬੁਲਾਇਆ ਸੀ। ਇਸੇ ਕਰਕੇ ਤੁਹਾਡੇ ਕਰਮ ਫੁੱਟ ਗਏ, ਇਸੇ ਕਰਕੇ ਕਾਂਗਰਸ ਪਾਰਟੀ ਖਤਮ ਹੋ ਗਈ। ਜਦੋਂ ਰਾਮ ਮੰਦਰ ਜਾਣੋਂ ਕਾਂਗਰਸ ਪਾਰਟੀ ਤੇ ਰਾਹੁਲ ਗਾਂਧੀ ਨੇ ਚਿੱਠੀ ਲਿਖ ਕੇ ਕਿਹਾ, ਓਏ ਤੁਹਾਡੇ ਕਰਮ, ਤੁਸੀਂ ਇਹ ਕਹਿ ਦੋ ਵੀ ਅਸੀਂ ਗੁਰਦੁਆਰੇ ਨਹੀਂ ਜਾਣਾ, ਅਸੀਂ ਬਾਈਕਾਟ ਕਰਦੇ ਹਾਂ ਰਾਮ ਮੰਦਰ ਦਾ। ਇਹ ਜੇ ਬਾਂਦਰ ਦਾ ਮੰਦਰ ਦਾ ਬਾਈਕਾਟ ਕਰਦੇ ਆ ਤੇ ਹੱਥ ਖੜੇ ਕਰਕੇ ਦੱਸੋ, ਕਾਂਗਰਸ ਪਾਰਟੀ ਦਾ ਬਾਈਕਾਟ ਤੁਸੀਂ ਕਰੋਗੇ ਜਾਂ ਨਹੀਂ ਕਰੋਗੇ, ਇਹ ਦੱਸੋ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਅੱਜ ਕਰਤਾਰਪੁਰ ਸਾਹਿਬ ਲਾਂਭੇ ਬਾਰੇ ਕੱਲ ਮੋਦੀ ਜੀ ਨੇ ਕੀ ਕਿਹਾ? ਜੇ ਮੈਂ ਉਸ ਵੇਲੇ ਮੇਰੇ ਕੋਲ ਫੌਜ ਹੁੰਦੀ, ਮੇਰੇ ਕੋਲ 90,000 ਫੌਜੀ ਫੜੇ ਹੁੰਦੇ ਪਾਕਿਸਤਾਨ ਦੇ, ਤੇ ਮੈਂ ਇੱਕੋ ਸ਼ਰਤ ਤੇ ਉਹਨਾਂ ਨੂੰ ਛੱਡਦਾ ਵੀ ਕਰਤਾਰਪੁਰ ਸਾਹਿਬ ਲਾਂਘਾ ਜਿਹੜਾ ਅਸੀਂ ਬਣਾਇਆ, ਸਾਡੇ ਕੋਲੋਂ ਕਰਤਾਰਪੁਰ ਸਾਹਿਬ ਦੀ ਜਗ੍ਹਾ ਪਹਿਲਾਂ ਹਿੰਦੁਸਤਾਨ ਨੂੰ ਦਿਓ, ਫੇਰ 90,000 ਫੌਜੀ ਆ ਜਿਹੜੇ ਬੰਦਕ ਮੈਂ ਛੱਡੂੰਗਾ। ਇਹ ਸੋਚ ਆ ਪੰਜਾਬ ਲਈ ਮੋਦੀ ਜੀ ਦੀ। ਜਦੋਂ ਕੇਸਰੀ ਪੱਗ ਸਜਾਈ, ਮੇਰੇ ਵਰਗੇ ਐਵੇਂ ਨਹੀਂ ਛੱਡ ਕੇ ਆ ਗਏ। ਜੇ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਮੈਨੂੰ ਕਿਸੇ ਦੇ ਵਿੱਚ ਦਿਖੇ ਤਾਂ ਮੈਨੂੰ ਮੋਦੀ ਸਾਹਿਬ 'ਚ ਦਿਖੇ ਨੇ। ਇਹ ਕੁਰਬਾਨੀਆਂ ਦੇਣ ਵਾਲੇ, ਇਹ ਦੇਸ਼ ਲਈ ਅੱਜ ਕੋਈ ਖੰਘ ਕੇ ਵੀ ਦਿਖਾਵੇ, ਦੇਸ਼ ਵਿੱਚ ਜਾ ਕੇ ਮੋਦੀ ਸਾਹਿਬ ਨੇ ਸਰਜੀਕਲ ਸਟ੍ਰਾਈਕ ਕੀਤੀ। ਇਹ ਆ ਮੋਦੀ, ਇਹ ਆ ਨਰਿੰਦਰ ਮੋਦੀ। ਇਸ ਕਰਕੇ ਮੇਰੇ ਭਰਾਵੋ, ਇਹ ਮੌਕਾ ਤੁਹਾਡੇ ਕੋਲ ਦੁਬਾਰਾ ਮੌਕਾ ਖੁੰਝ ਨਾ ਜਾਇਓ। ਇਹ ਮੌਕਾ ਦੁਬਾਰਾ, ਰਿੰਕੂ ਜੀ ਸਾਡੇ ਜਿਹੜੇ ਜਲੰਧਰ ਤੋਂ ਸਾਡੇ ਕੈਂਡੀਡੇਟ ਨੇ, ਅਸੀਂ ਇਕੱਠੇ ਪਾਰਲੀਮੈਂਟ 'ਚ ਸਾਰਿਆਂ ਨੇ ਕੰਮ ਕੀਤਾ ਤੇ ਉਹ ਅੱਜ ਇੱਥੇ ਬਿਰਾਜਮਾਨ ਹੋ ਚੁੱਕੇ ਆ, ਉਹਨਾਂ ਨੇ ਵੀ ਆਪਣੀ ਗੱਲ ਕਰਨੀ ਆ। ਮੈਂ 1 ਮਿੰਟ ਲੈ ਕੇ ਸਾਡੇ ਵਿੱਚੋਂ ਦੇਖੋ, ਅੱਜ ਬੀਜੇਪੀ 'ਚ ਅਸੀਂ ਕਿਉਂ ਬੀਜੇਪੀ 'ਚ ਆਏ ਆ? ਜਾਖੜ ਸਾਹਿਬ ਸਾਡੇ ਪ੍ਰਧਾਨ ਸੀ, ਅੱਜ ਬੀਜੇਪੀ ਦੇ ਪ੍ਰਧਾਨ ਨੇ। ਮੇਰੇ ਵਰਗੇ ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣੇ। ਇਹ ਕਦੇ ਵੀ ਸਤਿਕਾਰ ਨਹੀਂ ਕਰਦੇ ਜਦੋਂ ਸ਼ਹੀਦਾਂ ਦਾ। ਆ ਚੌਧਰੀ ਸਾਹਿਬ, ਮਿਸਿਸ ਚੌਧਰੀ ਸਾਹਿਬ ਬੈਠੇ ਆ, ਇਹ ਨਿਰਦਈ ਰਾਹੁਲ ਗਾਂਧੀ ਦੀ ਯਾਤਰਾ ਦੇ ਵਿੱਚ ਉਹਨਾਂ ਦੀ ਡੈਥ ਹੋਈ। ਅੱਜ ਇਹ ਉਹ ਚੌਧਰੀ ਸਾਹਿਬ ਨੂੰ ਭੁੱਲ ਗਏ। ਅੱਜ ਰਿੰਕੂ ਕਿਸ ਪਾਰਟੀ 'ਚ ਸੀ? ਅੱਜ ਇਹ ਕਾਂਗਰਸ ਪਾਰਟੀ ਛੱਡ ਕੇ ਆਏ ਆ। ਕਿਉਂ? ਕਿਉਂਕਿ ਕਾਂਗਰਸ ਪਾਰਟੀ ਸਿਰਫ ਤੇ ਸਿਰਫ ਪ੍ਰਿਯੰਕਾ ਗਾਂਧੀ ਦੀ, ਕਾਂਗਰਸ ਪਾਰਟੀ ਸਿਰਫ ਰਾਹੁਲ ਗਾਂਧੀ ਦੀ, ਕਾਂਗਰਸ ਪਾਰਟੀ ਸਿਰਫ ਵਾਡਰਾ ਦੀ, ਕਿਸੇ ਆਮ ਬੰਦੇ ਨੂੰ ਕਾਂਗਰਸ ਜਗ੍ਹਾ ਨਹੀਂ। ਪਰ ਜੇ ਮੋਦੀ ਜੀ, ਜਿਨ੍ਹਾਂ ਦੀ 56 ਇੰਚ ਦੀ ਛਾਤੀ, ਸਾਰੇ 140 ਕਰੋੜਾਂ ਨੂੰ ਆਪਣੇ ਗਲ ਲਾ ਰਹੇ ਆ, ਤੇ ਸਾਡੇ ਵਰਗੇ ਆ ਕੇ ਵੀ ਉਹਨਾਂ ਦੇ ਗਲ ਲੱਗੇ। ਇੰਨੇ ਸ਼ਬਦਾਂ 'ਚ ਮੈਂ ਤੁਹਾਨੂੰ ਇੱਕ ਵਾਰ ਫੇਰ ਬੇਨਤੀ ਕਰਦਾ, ਭੁੱਲ ਨਾ ਜਾਇਓ, ਭੁੱਲ ਨਾ ਜਾਇਓ 1 ਤਰੀਕ ਨੂੰ। ਉਹ ਮੇਰੇ ਪੰਜਾਬੀਓ, 1 ਜੂਨ ਉਹ ਤਰੀਕ ਆ ਜਿੱਦਣ ਇੰਦਰਾ ਗਾਂਧੀ ਨੇ 1 ਤਰੀਕ ਨੂੰ ਆਪਣੇ ਦੇਸ਼ ਦੀਆਂ ਤੋਪਾਂ ਦਾ, ਗੋਲੀਆਂ ਦਾ ਮੂੰਹ ਸਾਡੇ ਦਰਬਾਰ ਸਾਹਿਬ ਵੱਲ ਸ਼ੁਰੂ ਕੀਤਾ ਸੀ। 1 ਜੂਨ ਤੋਂ ਲੈ ਕੇ 6 ਜੂਨ ਤੱਕ ਕੱਲਾ ਕੱਲਾ ਗੁਰਦੁਆਰੇ ਤੇ ਗੋਲੀਆਂ ਮਾਰ ਕੇ ਗੁਰਦੁਆਰਾ ਢਾਇਆ ਦਰਬਾਰ ਸਾਹਿਬ। ਅੱਜ ਇਹ ਗੱਲਾਂ ਕਰਨਗੇ, ਅੱਜ ਇਹ ਗੱਲਾਂ ਕਰਨਗੇ ਪੰਜਾਬੀਆਂ ਦੀਆਂ, ਜਿਨ੍ਹਾਂ ਨੇ ਸਾਡਾ ਦਰਬਾਰ ਸਾਹਿਬ ਨਹੀਂ ਛੱਡਿਆ। ਦੂਜੇ ਪਾਸੇ ਰਾਮ ਮੰਦਰ ਜਾਣੋਂ ਨਾ ਕੀਤੀ। ਉਹ ਇਹ ਆਸਥਾ ਕਿਹਦੇ ਚ ਆ, ਫਿਰ ਆਪ ਦੇਖ ਲਓ। ਨਾ ਆਸਥਾ ਸਿੱਖੀ ਚ, ਨਾ ਆਸਥਾ ਹਿੰਦੂਆਂ ਚ, ਫਿਰ ਆਸਥਾ ਕੀ ਚ ਆ, ਦੱਸੋ ਜਰਾ, ਕੀ ਚ ਆਸਥਾ? ਇੱਕੋ ਧਰਮ ਚ ਆਸਥਾ ਹੈ, ਉਹ ਤੁਹਾਨੂੰ ਪਤਾ, ਮੈਂ ਕਹਿਣਾ ਨਹੀਂ ਚਾਹੁੰਦਾ।